ਖੰਨਾ ਦੇ ਨਿੱਜੀ ਹਸਪਤਾਲ 'ਚ ਪਿੱਤੇ ਦੀ ਪਥਰੀ ਦਾ ਆਪਰੇਸ਼ਨ ਕਰਵਾਉਣ ਆਈ ਮਹਿਲਾ ਦੀ ਆਪਰੇਸ਼ਨ ਦੌਰਾਨ ਮੌਤ ਹੋ ਗਈ। ਪਰਿਵਾਰ ਨੇ ਨਿੱਜੀ ਹਸਪਤਾਲ ਦੇ ਡਾਕਟਰ ਤੇ ਇਲਾਜ ਦੌਰਾਨ ਲਾਪਰਵਾਹੀ ਦੇ ਦੋਸ਼ ਲਗਾ ਕੜੀ ਕਾਰਵਾਈ ਦੀ ਮੰਗ ਕੀਤੀ। ਉੱਥੇ ਹੀ ਐਸ ਐਚ ਓ ਗੁਰਮੀਤ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਣਕਾਰੀ ਮਿਲੀ ਸੀ। ਲਾਸ਼ ਨੂੰ ਸਿਵਲ ਹਸਪਤਾਲ 'ਚ ਪੋਸਟਮਾਰਟਮ ਲਈ ਰੱਖਿਆ ਗਿਆ ਹੈ। ਜਿੱਦਾਂ ਹੀ ਰਿਪੋਰਟ ਆਏਗੀ ਉਸ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਮੇਰੀ ਬੇਇੱਜ਼ਤੀ ਦਾ ਇਨਸਾਫ ਚਾਹੀਏ। ਕੀ ਨਾਮ ਆਪ ਦਾ? ਮੇਰਾ ਨਾਮ ਸੁਮਿਤਰਾ। ਕੀ ਬੋਲੋ? ਕੁਝ ਨਹੀਂ ਉਹ ਆਪਰੇਸ਼ਨ ਕਰਾਣੇ ਗਈ ਸੀ ਤੇ ਆਪਰੇਸ਼ਨ ਮੈਂ 7 ਵਜੇ ਲੈ ਕੇ ਗਏ ਉਹਨਾਂ ਨੇ 7:30 ਵਜੇ ਬਾਅਦ ਫਾਰ ਲਿਆ ਗਿਆ ਉਹਨਾਂ ਨੇ ਇਹ ਸੀਬਮ ਹਸਪੀਟਲ ਸੀਬਮ ਹਸਪੀਟਲ ਹੈ ਖੰਨਾ ਸਾਇੰਸ ਸੀਬਮ ਹਸਪੀਟਲ ਖੰਨਾ ਪੀਰ ਖੰਨਾ ਰੋਡ ਤੇ ਪੀਰ ਖੰਨਾ ਰੋਡ ਤੇ ਹੈ ਜਿਹੜਾ ਜਿ ਪ੍ਰਿਤ ਦੇ ਪਤਰੀ ਦਾ ਆਪਰੇਸ਼ਨ ਹੋ ਗਿਆ ਸੀਗਾ ਪ੍ਰਿਤ ਦੇ ਪਤਰੀ ਦਾ ਪ੍ਰਿਤ ਦੇ ਪਤਰੀ ਦਾ ਪਰਸਾ ਆਉਣਾ ਸੀ ਕੱਲ੍ਹ ਗਈ ਸੀ ਕੱਲ੍ਹੇ ਗਈ ਸੀ कल सवेरे गई थी शाम ਨੂੰ ਨਾ ਪਰੇਸ਼ਾਨ ਕਰਾ 7 ਵਜੇ ਬਾਅਦ ਮੇਰੇ ਬੇਟੇ ਇੱਕ ਘੰਟੇ ਦੇ ਵਿੱਚ ਉਹਨਾਂ ਮਾਰ ਕੇ ਉਹ ਆਈਬੀਆਈ ਹਸਪੀਟਲ ਚ ਆਪਣਾ ਐਂਬੂਲੈਂਸ ਲੈ ਜਾ ਕੇ ਆਪ ਹੀ ਐਡਮਿਟ ਕਰਾਇਆ ਸਟਾਪ ਛੱਡ ਕੇ ਚਲਾ ਗਿਆ ਆ ਆਪकी बहू का क्या नाम तनुना मैं तनु 23 ਸਾਲ ਦੀ 22 24 ਸਾਲ ਦੀ ਛੋਟਾ ਜਿਹਾ ਬੱਚਾ ਛੋਟਾ ਜਿਹਾ 4 ਸਾਲ ਹੋਏਗੇ ਅਬ ਹੋਣਗੇ ਨੰਬਰ ਮੈਂ कहाँ पर हमें नहीं पता कहाँ कहाँ पर लेके गए हमें नहीं पता कौन से हॉस्पिटल में वो इस वही लेके गए थे हॉस्पिटल हाँ वाले जिस हॉस्पिटल से ये मेरी बच्चे को भी वो ही, वो छोटा सा मेरा बेटा मम्मी मम्मी कर ऐसी उसका ऑपरेशन करके कहा मेरी बच्ची को पूछाया क्यों पूछाया जहाँ ऑपरेशन हुआ वहाँ क्यों नहीं किया ठीक है क्यों ऑपरेशन किया जब मेरी बेटी कोई कमी थी उन्होंने कहा सब ठीक है ऑपरेशन हो जाएगा सब ठीक फिर क्या हुआ फिर क्या हुआ कल सुबह दस, दस ग्यारह बजे, बजे गई मेरी बेटी नहा के तैयार हो गए खूब बढ़िया ठीक थी बिल्कुल ऑपरेशन कल शाम को साढ़े सात बजे लेके गए सात बजे लेके गए।, ले गए अंदर साढ़े सात बजे बाहर ले आए पिते का पिते का डॉक्टरों ने कहा इसकी हार्ट बीट कम हो रही है हार्ट बीट नहीं चल रही उसे दूसरे हॉस्पिटल में रेफर कर दिया ये हुआ हमें नहीं पता जी और खाली करके चले गए मेरे को मैं बोला मैं कहा मैडम तुम चलो साथ कहता हम नहीं जाएंगे मेरा स्टाफ जा रहा साथ में तो मैं नहीं जाऊंगी खाने तो आए हो तो आप क्या चाहते हैं हमें, हमें इंसाफ मेरी बेटी को इंसाफ चाहिए मेरा हुआ जरा सा बच्चा मम्मी मम्मी कर रहा वो रो रहा घर में कहां से के दूं मैं मम्मी मैं दिल्ली से हूं मेरा नाम सची है मैं दिल्ली से हूं मेरी बेटी ਮੇਰੀ ਤਨੂ ਬੇਟੀ ਦੀ ਮੈਨੂੰ ਇਨਸਾਫ ਚਾਹੀਏ ਮੇਰੀ ਬੇਟੀ ਦਾ ਇਹ ਵੀ ਨਹੀਂ ਪਤਾ ਕਿ ਆ ਮੈਸਾ ਸੁਬਾਹ ਤੋਂ ਦਿੱਕੀ ਵੀ ਨਹੀਂ ਕੋਈ ਜੇ ਹਸਪੀਟਲ ਮੇਰੀ ਬੱਚੀ ਠੀਕ ਠਾਕ ਉਹ ਡਾਕਟਰੂ ਦਾ ਇਲਾਜ ਹੋਣਾ ਚਾਹੀਏ ਬਿਲਕੁਲ ਹੋਣਾ ਚਾਹੀਏ ਇਲਾਜ ਸਨੀ ਕੁਮਾਰ ਜੀ ਸਨੀ ਜੀ ਕੀ ਮਾਮਲਾ ਹੈ ਇਹ ਜਿਹੜਾ ਸ਼ਿਵਮ ਹਸਪੀਟਲ ਮਾਮਲਾ ਇਦਾਂ ਹੈ ਜੀ ਅਸੀਂ ਕੱਲ ਆਪਣਾ ਟੈਸਟ ਕਰਵਾਉਣ ਗਈ ਸੀਗੇ ਮਾਈਲੇਜ ਦਾ ਉਤੋਂ ਪਹਿਲਾਂ ਵੀ ਟੈਸਟ ਹੋਏ ਸੀਗੇ ਉਹਦੇ ਵਿੱਚ ਰਿਪੋਰਟ ਜਿਆਦਾ ਆਈ ਸੀਗੀ ਮਾਈਲੇਜ ਟੈਸਟ ਕੱਲ ਫੇਰ ਟੈਸਟ ਹੋਇਆ ਕੱਲ ਸੀਗੀ ਰਿਪੋਰਟ ਨੋਰਮਲ ਇਹਨਾਂ ਨੇ ਕਿਹਾ ਵੀ ਆਪਰੇਸ਼ਨ ਥੋੜਾ ਹੋ ਜਾਏਗਾ ਪੇਸ਼ੈਂਟ ਐਡਮਿਟ ਕਰ ਲਏ ਸੀਗਾ ਠੀਕ ਹੈ ਆਪਣਾ ਪੇ 9:30 ਵਜੇ ਐਡਮਿਟ ਹੋ ਗਏ ਸੀਗੇ ਉਸ ਤੋਂ ਬਾਅਦ ਉਹਨਾਂ ਦੇ ਇੱਕ ਗਲੂਕੋਜ਼ ਦੀ ਡ੍ਰਿਪ ਲੱਗੀ ਸੀ 1 ਵਜੇ ਤੱਕ ਫਿਰ ਉਸ ਤੋਂ ਬਾਅਦ 3-7 ਵਜੇ ਤੱਕ ਫੇਰ ਡ੍ਰਿਪ ਲੱਗੀ 7:30 ਵਜੇ ਤੱਕ ਪੇਸ਼ੈਂਟ ਠੀਕ ਸੀਗਾ ਬਿਲਕੁਲ ਨੋਰਮਲ ਸੀਗਾ ਫਿਰ ਉਸ ਤੋਂ ਬਾਅਦ 7:40 ਦੇ ਵਿੱਚ ਇਹਨਾਂ ਨੇ ਆਪਰੇਸ਼ਨ ਕਰਾਉਣ ਲੈ ਕੇ ਚਲੇ ਗਏ ਫਿਰ ਉਸ ਤੋਂ ਬਾਅਦ 8:05 ਦੇ ਵਿੱਚ ਪੇਸ਼ੈਂਟ ਬਾਹਰ ਆਇਆ ਕੋਈ ਹੋਸ਼ ਨਹੀਂ ਸੀਗਾ ਕੋਈ ਨੋਰਮਲ ਐਵੇਂ ਸੀਗਾ ਬਿਲਕੁਲ ਡੈੱਡ ਸੀਗਾ ਮੈਨੂੰ ਕਹਿੰਦੇ ਪੇਸ਼ੈਂਟ ਦੇ ਇੰਜੈਕਸ਼ਨ ਲੱਗਿਆ ਹੋਇਆ ਠੀਕ ਹੈ ਉਹ ਹੋਸ਼ ਆਉਣ ਨੂੰ ਇੱਕ ਦੋ ਘੰਟੇ ਵੀ ਲੱਗ ਜਾਂਦੇ ਨੇ ਫਿਰ ਮੈਂ 9 ਵਜੇ ਉਹਨਾਂ ਨੂੰ ਕਿਹਾ ਮੈਂ ਕਿ ਪੇਸ਼ੈਂਟ ਕੋਈ ਵੀ ਮੂਮੈਂਟ ਨਹੀਂ ਕਰ ਰਿਹਾ ਠੀਕ ਹੈ ਤੁਸੀਂ ਦੇਖੋ ਫਿਰ ਉਹਨਾਂ ਦਾ ਵਾਰਡ ਦਾ ਮੁੰਡਾ ਇੱਕ ਆਇਆ ਉਹਨੇ ਚੈੱਕ ਕੀਤਾ ਕਹਿੰਦਾ ਮੈਂ ਡਾਕਟਰ ਸਾਹਿਬ ਨੂੰ ਬੁਲਾ ਕੇ ਲੈ ਕੇ ਆਂਦਾ ਉਹ ਡਾਕਟਰ ਨੂੰ ਬੁਲਾ ਕੇ ਲੈ ਕੇ ਆਇਆ 9:30 ਵਜੇ ਤੱਕ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ ਫਿਰ ਉਹ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਦੂਸਰੋ ਹਸਪੀਟਲ ਲੈ ਕੇ ਜਾਣਗੇ ਮੈਂ ਕਿਉਂ ਲੈ ਕੇ ਜਾਣਗੇ ਕਹਿੰਦੇ ਇਹਨਾਂ ਦੀ ਜੋ ਨਬਜ਼ ਹੈ ਉਹ ਚੱਲ ਨਹੀਂ ਰਹੀ ਥੋੜੀ ਥੋੜੀ ਸਲੋ ਚੱਲ ਰਹੀ ਹੈ ਹਸਪੀਟਲ ਲੈ ਕੇ ਜਾਵਾਂਗੇ ਬਣੀ ਜੀ ਤੁਹਾਨੂੰ ਕਦ ਪਤਾ ਲੱਗਿਆ ਵੀ ਉਹ ਡੈੱਡ ਹੋ ਗਏ ਮੈਨੂੰ ਸਰ 9 ਵਜੇ ਪਤਾ ਲੱਗਿਆ ਜਿਸ ਟਾਈਮ ਮੈਨੂੰ ਇਹਨਾਂ ਨੇ ਕਿਹਾ ਸੀ ਕਿ ਘੰਟੇ ਤੱਕ ਤੁਸੀਂ ਮੂਵਮੈਂਟ ਹੋਊਗੀ ਤੁਹਾਨੂੰ ਪਤਾ ਲੱਗ ਜਾਊਗਾ ਮੈਂ ਘੰਟੇ ਬਾਅਦ ਉਹਨਾਂ ਨੇ ਚੈੱਕ ਕੀਤਾ ਕੋਈ ਮੂਵਮੈਂਟ ਨਹੀਂ ਸੀ ਕਿ ਫਿਰ ਮੈਂ ਜਦ ਇਹਨਾਂ ਦੇ ਸਟਾਫ ਨੂੰ ਬੁਲਾਇਆ ਇਹਨਾਂ ਨੇ ਸਟਾਫ ਨੇ ਚੈੱਕ ਕੀਤਾ ਫਿਰ ਇਹਨਾਂ ਨੇ ਸਟਾਫ ਨੇ ਡਾਕਟਰ ਨੂੰ ਬੁਲਾਇਆ ਆਪਣੇ ਡਾਕਟਰ ਨੇ ਸਾਰਾ ਕਾਰਵਾਈ ਕੀਤੀ ਉਹਨਾਂ ਦੇ ਕੁਝ ਸਮਝ ਨਹੀਂ ਲੱਗਿਆ ਫਿਰ ਉਹਨਾਂ ਨੇ ਦੂਸਰੇ ਹਸਪੀਟਲ ਦੇ ਵਿੱਚ ਐਡਮਿਟ ਕਰਤਾ ਨਾਲੇ ਮੈਨੂੰ ਦੱਸਿਆ ਵੀ ਨਹੀਂ ਨਾ ਕੋਈ ਲਿਖਤ ਦੇ ਦੱਸਿਆ ਮੈਨੂੰ ਕਿ ਵੀ ਤੁਹਾਨੂੰ ਆ ਹਸਪੀਟਲ 'ਚ ਲੈ ਕੇ ਜਾਣਾ ਐਮਬੂਲੈਂਸ ਉਹਨਾਂ ਨੇ ਕਰਾਈ ਐਮਬੂਲੈਂਸ ਕਰਾ ਕੇ ਲਿਵਾਸ ਲਿਵਾਸ ਹਸਪੀਟਲ ਦੇ ਵਿੱਚ ਲੈ ਗਏ ਸੀਗੇ ਠੀਕ ਹੈ ਫਿਰ ਉੱਥੇ ਲੈ ਗਏ ਉੱਥੇ ਫਿਰ ਇਹਨਾਂ ਦਾ ਜਿਹੜਾ ਵਾਰਡ ਦੇ ਬੰਦੇ ਗਏ ਸੀਗੇ ਉੱਥੇ ਡਾਕਟਰਾਂ ਨੇ ਚੈੱਕ ਕੀਤਾ ਉਹਨਾਂ ਨੂੰ ਦੱਸਤਾ ਕਿ ਤੁਹਾਡਾ ਪੇਂਸ਼ਨ ਨਹੀਂ ਹੈਗਾ ਇਹਨਾਂ ਦੇ ਜਿਹੜੇ ਬੰਦੇ ਆਏ ਸੀਗੇ ਤਿੰਨ ਚਾਰ ਮੈਂ ਆਏ ਸੀਗੇ ਉਹ ਜਦ ਇਹ ਗੱਲ ਸੁਣ ਕੇ ਡਾਕਟਰ ਨਾਲ ਗੱਲ ਹੋਈ ਜਦੇ ਉੱਥੋਂ ਨਿਕਲ ਗਏ ਉਹ ਚਾਹ ਲੋਪਰੇਸ਼ਨ ਕਰਾਇਆ ਸੀ ਪਿੱਤੇ ਦਾ ਆਪਰੇਸ਼ਨ ਕਰਵਾਏ ਸੀਗੇ ਜਿਸੀਂ ਨੇ ਪੱਥਰੀ ਦਾ ਠੀਕ ਹੈ ਪਿੱਤੇ ਦਾ ਆਪਰੇਸ਼ਨ ਡਾਕਟਰ ਨਾਲ ਮੇਰੀ ਗੱਲ ਹੋਈ ਕਹਿੰਦੇ ਨੋਰਮਲ ਆਪਰੇਸ਼ਨ ਹੋ ਗਿਆ ਠੀਕ ਹੈ ਕੋਈ ਦਿੱਕਤ ਨਹੀਂ ਹੈ ਠੀਕ ਹੈ ਇਹਨਾਂ ਨੂੰ ਆਪਰੇਸ਼ਨ ਯਾਨੀ ਕਿ ਆਪਣਾ ਉਹ ਆ ਜਾਗਾ ਹੋਸ਼ ਆ ਜਾਗਾ ਘੰਟੇ ਤੱਕ ਕਿਹੜਾ ਹਸਪੀਟਲ ਹੈ ਸ਼ਿਵਾਮ ਹਸਪੀਟਲ ਹੈ ਜੀ ਕਿੱਥੇ ਆਪਣਾ ਪੀਰਖਾਨਾ ਰੋਡ ਦੇ ਵਿੱਚ ਖੰਨੇ ਦੇ ਵਿੱਚ ਤੇ ਹੁਣ ਤੁਸੀਂ ਇੱਥੇ ਆਏ ਹੋ ਕਿ ਮੈਂ ਕਿੱਥੇ ਆਏ ਸੀਗੇ ਜੀ ਠੀਕ ਹੈ ਸਿਮੋ ਇਧਰ ਲਿਵਾਏ ਹਸਪੀਟਲ ਨੇ ਆਪਣੀ ਰਿਪੋਰਟ ਲਿਖਾਈ ਥਾਣੇ ਦੇ ਵਿੱਚ ਆ ਕੇ ਕਿ ਸਾਡੇ ਕੋਲ ਇਦਾਂ ਪੇਸ਼ੈਂਟ ਆਇਆ ਹੈ ਸਿਮੋ ਹਸਪੀਟਲ ਦੇ ਵਿੱਚ ਫਿਰ ਅਸੀਂ ਹੁਣ ਉਹਦੇ ਖਿਲਾਫ ਰਿਪੋਰਟ ਦਰਜ ਕੀਤੀ ਗਈ ਫਿਰ ਇਹ ਕਹਿੰਦੇ ਵੀ ਅਸੀਂ ਰਿਪੋਰਟ ਤਾਂ ਕਰਾਂਗੇ ਜਦ ਤੱਕ ਉਹਦਾ ਉਹ ਹੋਏਗਾ ਪੋਸਟਮਾਰਟਮ ਹੋਏਗਾ ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ ਠੀਕ ਹੈ ਜੀ ਇਹ ਤਨੂ ਨਾਮ ਦੀ ਲੇਡੀ ਸੀਗੀ ਉਮਰ 23 ਸਾਲ ਦੀ ਸੀਗੀ ਕੱਲ ਆਪਣੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਏ ਸੀਗੇ ਆਪਰੇਸ਼ਨ ਤੋਂ ਬਾਅਦ ਉਹਨੂੰ ਬਾਅਦ ਚ ਹੋਸ਼ ਨਹੀਂ ਆਏ ਉਹ ਆਪਣੇ ਲਵਾਸਾ ਹਸਪੀਟਲ ਲੈ ਗਏ ਉੱਥੇ ਡੈੱਡ ਡਿਕਲੇਅਰ ਕਰ ਦਿੱਤਾ ਸੀਗਾ ਅਸੀਂ ਉਹਨਾਂ ਦੇ ਵਾਰਸਾਂ ਦੇ ਬਿਆਨ ਹਾਸਲ ਕਰਕੇ ਪੋਸਟ ਮਾਰਨ ਕਰਾਉਣ ਵਾਸਤੇ ਭੇਜਿਆ ਸੀ ਉਹਨਾਂ ਸਟਾਫ ਦੇ ਡਾਕਟਰਾਂ ਦਾ ਰਿਪੋਰਟ ਬਣਾਇਆ ਜਾ ਰਿਹਾ ਜੋ ਵੀ ਪੋਸਟਵਾਨੀ ਰਿਪੋਰਟ ਆਉਗੀ ਉਹਦੇ ਹਿਸਾਬ ਨਾਲ ਬੰਦੀ ਕਰਵਾਈ ਕੀਤੀ ਜਾਊਗੀ